ਗੁਰੂ ਰਾਮਦਾਸ ਜੀ ਜਦੋਂ ਅੰਮ੍ਰਿਤਸਰ ਸਾਹਿਬ ਸਰੋਵਰ ਦੀ ਸੇਵਾ ਕਰਵਾ ਰਹੇ ਸਨ, ਉਸ ਵਕਤ ਇੱਕ ਸੋਮਾ ਨਾਮ ਦਾ ਬੱਚਾ ਉਹਨਾਂ ਨੂੰ ਮਿਲਿਆ, ਜੋ ਕਿ ਘੁੰਗਣੀਆਂ ਵੇਚਦਾ ਸੀ। ਉਹ ਬੱਚਾ ਬੜਾ ਗਰੀਬ ਸੀ ਅਤੇ ਸਿਰ ਤੇ ਬਾਪ ਦਾ ਸਾਇਆ ਵੀ ਨਹੀਂ ਸੀ ਅਤੇ ਉਸ ਦੀ ਮਾਂ ਉਸ ਨੂੰ ਰੋਜ਼ ਘੁੰਗਣੀਆਂ ਬਣਾ ਕੇ ਦਿੰਦੀ ਅਤੇ ਕਹਿੰਦੀ ਕਿ ਤੂੰ ਅੰਮ੍ਰਿਤਸਰ ਘੁੰਗਣੀਆਂ ਵੇਚ ਕੇ ਆਇਆ ਕਰ, ਉੱਥੇ ਸਰੋਵਰ ਦੀ ਸੇਵਾ ਚੱਲ ਰਹੀ ਹੈ, ਕਮਾਈ ਵੀ ਠੀਕ ਹੋਇਆ ਕਰੇਗੀ, ਉੱਥੇ ਬਹੁਤ ਸੰਗਤ ਆਉਂਦੀ ਹੈ, ਬਹੁਤ ਇਕੱਠ ਹੁੰਦਾ ਹੈ, ਉੱਥੇ ਤੇਰੀ ਛਾਬੜੀ ਜਲਦੀ ਵਿਕ ਜਾਇਆ ਕਰੇਗੀ। ਰੋਜ਼ ਛਾਬੜੀ ਉੱਥੇ ਹੀ ਲਗਾਉਣੀ ਅਤੇ ਵੇਚਣੀ। ਇੱਕ ਦਿਨ ਕਰਮਾਂ ਵਾਲਾ ਦਿਨ ਆ ਗਿਆ। ਸੋਮਾ ਜਿੱਥੇ ਘੁੰਗਣੀਆਂ ਵੇਚਦਾ ਹੁੰਦਾ ਸੀ, ਅੱਜ ਉੱਥੋਂ ਗੁਰੂ ਰਾਮਦਾਸ ਜੀ ਰਸਤੇ ਤੋਂ ਲੰਘੇ। ਭਾਈ ਸੋਮੇ ਤੇ ਗੁਰੂ ਜੀ ਦੀ ਬਖਸ਼ਿਸ਼ ਹੋਈ ਤੇ ਗੁਰੂ ਸਾਹਿਬ ਨੇ ਸੋਮੇ ਦੀ ਛਾਬੜੀ ਕੋਲ ਆ ਕੇ ਕਿਹਾ, ਤੇਰਾ ਨਾਮ ਕੀ ਹੈ, ਤੂੰ ਕੀ ਕਰਦਾ ਹੈ? ਭਾਈ ਸੋਮੇ ਨੇ ਆਪਣੇ ਬਾਰੇ ਦੱਸਿਆ ਤੇ ਕਿਹਾ ਕਿ ਇੱਥੇ ਘਰ ਦਾ ਗੁਜ਼ਾਰਾ ਚਲਾਉਣ ਲਈ ਘੁੰਗਣੀਆਂ ਵੇਚਦਾ ਹਾਂ। ਗੁਰੂ ਜੀ ਨੇ ਆਪਣੀ ਤਲੀ ਅੱਡ ਕੇ ਕਿਹਾ, ਅੱਜ ਦੀ ਸਾਰੀ ਕਮਾਈ ਮੈਨੂੰ ਦੇ ਦੇ। ਇਸ ਤਰ੍ਹਾਂ ਕਰਨਾ ਬੜਾ ਔਖਾ ਸੀ, ਪਰ ਉਸ ਬੱਚੇ ਨੇ ਸਾਰੀ ਵਟਕ ਗੁਰੂ ਜੀ ਦੀ ਤਲੀ ਤੇ ਰੱਖ ਦਿੱਤੀ। ਜਦੋਂ ਘਰ